ਵਹੀਰੂ ਜੀ ਦਾ ਖਾਲਸਾ ਵਹੀਰੂ ਜੀ ਕੀ ਫਤਿਹ ਕੇਂਦਰ ਸਰਕਾਰ ਦੀ ਬੀਜੇਪੀ ਦੀ ਸਿੱਧੀ ਸਿੱਖ ਸੰਸਥਾਵਾਂ ਦੇ ਵਿੱਚ ਜਿਹੜੀ ਦਖਲਅੰਦਾਜ਼ੀ ਹੈ ਉਹ ਦਿਨ-ਪ੍ਰਤੀ-ਦਿਨ ਜਗਜਾਗ ਹੁੰਦੀ ਜਾ ਰਹੀ ਹੈ ਪਿਛਲੇ ਦਿਨੀ ਇੱਕ ਬੜੀ ਹੀ ਹਿੰਮਤ ਭਾਗੀ ਨਿੰਦਣਯੋਗ ਘਟਨਾ ਹੋਈ ਜਦੋਂ ਜੇਪੀ ਨੱਡਾ ਬੀਜੇਪੀ ਦਾ ਪ੍ਰਧਾਨ ਤਖਤ ਸ਼੍ਰੀ ਪਟਨਾ ਸਾਹਿਬ ਵਿਕੇ ਮੱਥਾ ਟੇਕਣ ਜਾਂਦਾ ਤੇ ਉੱਥੋਂ ਦੀ ਜਿਹੜੀ ਕਮੇਟੀ ਹੈ ਉਹ ਨੱਡਾ ਸਾਹਿਬ ਨੂੰ ਖੁਸ਼ ਕਰਨ ਦੇ ਚੱਕਰ ਦੇ ਵਿੱਚ ਐਨਾ ਉਤੇ ਮਤਲਬ ਹਲਚਲ ਕਰਦੀ ਹੈ ਕਿ ਪੱਤਰਕਾਰ ਕੀਰਤਨ ਕਰਦੇ ਹੋਏ ਕੀਰਤਨ ਸਿੰਘਾਂ ਦੇ ਬਿਲਕੁਲ ਪਿੱਛੇ ਜਾ ਕੇ ਦਸਤਾਰਾਂ ਦੇ ਲਟਕਾ ਜਾਂਦੇ ਨੇ ਪਰ ਇਹਦੇ ਤੇ ਕੋਈ ਵੀ ਕਿਸੇ ਤਰ੍ਹਾਂ ਦਾ ਪ੍ਰतिकਰਮਾ ਜਿਹੜਾ ਉਹ ਕਮੇਟੀ ਵੱਲੋਂ ਬਾਅਦ ਵਿੱਚ ਨਹੀਂ ਦਿੱਤਾ ਜਾਂਦਾ ਉਹਦੇ ਨਾਲ ਜੇ ਮੈਂ ਅੱਗੇ ਗੱਲ ਕਰਾਂ ਕਿ ਜਿੱਤੇ ਪਿਛਲੇ ਦਿਨੀ ਤਕਸਿਰੀ ਨੰਦੇੜ ਸਾਹਿਬ ਬਿਆਨ ਸਿੰਘ ਦੇ ਪੋਤੇ ਰਮਨ ਸਿੰਘ ਬਿੱਟੂ ਦਾ ਜਿਸ ਤਰ੍ਹਾਂ ਸਨਮਾਨ ਕੀਤਾ ਗਿਆ ਦੇਖੋ ਮਰਿਆਦਾ ਹੋ ਗਈ ਕਿ ਉੱਤੇ ਕੋਈ ਵੀ ਮంత్రి ਕੋਈ ਜ਼ਿੰਮੇਵਾਰ ਬੰਦਾ ਜਾਂਦਾ ਹੋਊਗਾ ਕਿ ਉਹਨੂੰ ਸਨਮਾਨ ਕਰਨਾ ਹੈ ਪਰ ਇਹਦਾ ਮਤਲਬ ਇਹ ਨਹੀਂ ਕਿ ਆਪਾਂ ਇੱਕ ਤਰ੍ਹਾਂ ਦੀ ਕਲੀਨ ਚਿੱਟ ਦੇ ਦਿੱਤੀ ਕਿਉਂਕਿ ਜੋ ਕੁਝ ਬਿਰਤ ਸਿੰਘ ਨੇ ਸਿੱਖ ਕੌਮ ਦੇ ਨਾਲ ਕੀਤਾ ਜੋ ਤਸੱਦ ਸਿੱਖ ਕੌਮ ਦੀ ਜਵਾਨੀ ਤੇ ਬਿਰਤ ਸਿੰਘ ਨੇ ਢਾਇਆ ਤੇ ਉਹਦਾ ਪੋਤਾ ਕਦੇ ਵੀ ਉਹਨੂੰ ਮਾਫੀ ਨਹੀਂ ਮੰਗੀ ਸੋ ਉਹ ਇਹ ਕਹਿੰਦਾ ਕਿ ਜੋ ਮੇਰੇ ਦਾਦੇ ਨੇ ਕੀਤਾ ਉਹ ਸਹੀ ਕੀਤਾ ਸੋ ਉਸ ਦਾ ਤਖਤ ਸਾਹ ਤੇ ਸਨਮਾਨ ਕਰਨਾ ਮੈਂ ਸਮਝਦਾ ਕਿ ਇੱਕ ਤਰ੍ਹਾਂ ਦਾ ਇਕ ਕਲੀਨ ਚਿੱਟ ਦੇ ਰਹੇ ਹੋ ਤੁਸੀਂ ਕਿ ਜੋ ਨੇ ਕੀਤਾ ਸੇ ਕੀਤਾ ਉਸ ਤੋਂ ਅੱਗੇ ਆਪਾਂ ਜਾਣਦੇ ਆ ਦਿੱਲੀ ਗੁਰਦੁਆਰਾ ਕਮੇਟੀ ਦੇ ਮੌਜੂਦਾ ਪ੍ਰਧਾਨ ਦੀ ਧਰਮ ਪਤਨੀ ਬਿਲਕੁਲ ਓਪਨਲੀ ਭਾਜਪਾ ਦੀ ਮੈਂਬਰਸ਼ਿਪ ਮੁਹਿੰਮ ਦੇ ਵਿੱਚ ਵੱਧ ਚੜ ਕੇ ਹਿੱਸਾ ਲੈ ਕੇ ਗਲੀ ਗਲੀ ਘੁੰਮ ਰਹੀ ਆ ਹਰਿਆਣਾ ਗੁਰਦੁਆਰਾ ਕਮੇਟੀ ਦੇ ਵਿੱਚ ਦੇਖ ਲਓ ਕਿਸ ਤਰ੍ਹਾਂ ਕਿਸਾਨ ਧਰਨਿਆਂ ਦੇ ਵਿੱਚ ਤਸੱਦਦ ਢਾਉਣ ਵਾਲੀ ਹਰਿਆਣਾ ਪੁਲਿਸ ਜਾ ਕੇ ਪਜੋਖਰਾ ਸਾਹਿਬ ਗੁਰਦੁਆਰੇ ਵਿੱਚ ਰਹਿੰਦੀ ਆ ਤੇ ਉੱਥੋਂ ਦੀ ਸੰਗਤ ਦੂਜੇ ਦਿਨ ਗਾਹ ਪਉਂਦੀ ਆ ਕਿਉਂਕਿ ਉੱਥੋਂ ਸ਼ਰਾਬ ਦੀਆਂ ਜਾਂਦੇ ਬੀੜੀਆਂ ਦੀਆਂ ਪੁੜੀਆਂ ਸ਼ਰਾਬ ਦੀਆਂ ਬੋਤਲਾਂ ਮਿਲੀਆਂ ਸੋ ਜਿੱਥੇ ਜਿੱਥੇ ਵੀ ਭਾਜਪੀ ਦੇ ਥਰੂ ਸਿੱਧੀ ਇੱਕ ਤਰ੍ਹਾਂ ਦੀ ਜਿਹੜੀ ਇਹ ਤਖਤ ਸਹਿਬਾਨਾਂ ਤੇ ਸਿੱਖ ਸੰਸਥਾਵਾਂ ਤੇ ਜਿਹੜੀ ਦਕਲਦਾਜੀ ਆ ਮੈਂ ਸਮਝਦਾ ਕਿ ਇਹ ਬੜੀ ਮਾੜੀ ਜਿਹੜੀ ਗੱਲ ਹੋ ਰਹੀ ਆ ਪਰ ਇਹਦੇ ਲਈ ਚਿੱਟੇ ਪੰਤਕ ਜਿਹੜੇ ਹਰ ਗੱਲ ਤੇ ਬੋਲਦੇ ਨੇ ਉਹ ਤਾਂ ਬਿਲਕੁਲ ਨਹੀਂ ਬੋਲਦੇ ਸੋ ਇਸ ਲਈ ਕਿਉਂਕਿ ਕੇਂਦਰ ਸਰਕਾਰ ਬੀਜੇਪੀ ਖਾਸ ਕਰਕੇ ਜਿਸ ਤਰ੍ਹਾਂ ਸਿੱਖਾਂ ਦੇ ਸੰਸਥਾਵਾਂ ਦੇ ਤੇ ਸਿੱਧੇ ਤੱਕ ਨਾਲ ਦੀ ਕਰ ਰਹੀ ਆ ਪੂਰਾ ਜੋਰ ਲਾ ਰਹੀ ਹੈ ਕਿ ਸ਼੍ਰੋਮਣੀ ਗੁਰਦਵਾਰਾ ਪ੍ਰੰਤ ਫੋਰਮ ਦੇ ਵਿੱਚ ਵੀ ਦਾਖਲ ਨਾਜੀ ਕਰੇ ਤਾਂ ਹੀ ਅਕਾਲੀ ਦਲ ਨੂੰ ਕਮਜ਼ੋਰ ਕਰਨ ਦੀ ਕੋਸ਼ਿਸ਼ਾਂ ਚੱਲ ਰਹੀਆਂ ਨੇ ਤੇ ਉਦੋਂ ਦੀ ਬੀਜੇਪੀ ਜਿਹਦ ਤਰ੍ਹਾਂ ਸਮਝੌਤਾ ਹੁੰਦਾ ਸੀ ਤੇ ਅੱਜ ਦੀ ਬੀਜੇਪੀ ਦੇ ਵਿੱਚ ਜਮਾਨ ਅਸਮਾਨ ਜ਼ਮੀਨ ਅਸਮਾਨ ਦਾ ਫਰਕ ਹੈ ਸੋ ਮੈਂ ਸਮਝਦਾ ਕਿ ਜਾਗਰਿਆਂ ਚ ਵੀਰਾਂ ਮੜਿਆਂ ਨੂੰ ਇਹ ਨਾ ਧੱਕੇਸ਼ਾਹੀਆਂ ਇਹਨਾਂ ਸਾਡੀਆਂ ਸੰਸਥਾਵਾਂ ਦੇ ਵਿੱਚ ਕਬਜ਼ੇ ਦੀਆਂ ਕੋਸ਼ਿਸ਼ਾਂ ਦਖਲਦਾਰੀਆਂ ਦੇ ਖਿਲਾਫ ਬੋਲਣਾ ਚਾਹੀਦਾ ਟਟ ਕੇ ਕਰਨਾ ਚਾਹੀਦਾ ਤੇ ਜਿਹੜੇ ਚਿੱਟੇ ਪੰਥਕ ਇਹਨਾਂ ਦੇ ਨਾਲ ਲੜ ਕੇ ਸਿੰਘ ਸਸਦਾਂ ਨੂੰ ਕਮਜ਼ੋਰ ਕਰਨ ਦੇ ਵਿੱਚ ਭੂਮਿਕਾ ਨਿਭਾ ਰਹੇ ਨੇ ਇਹਨਾਂ ਬੰਦਿਆਂ ਨੂੰ ਕਹਿਣਾ ਚਾਹੀਦਾ ਸੋ ਇਹ ਘਟਨਾਵਾਂ ਨੇ ਜਿਹੜੀਆਂ ਹੋ ਰਹੀਆਂ ਨੇ ਤੇ ਸਿੱਧੀਆਂ ਦਿਖਾਰੀਆਂ ਨੇ ਕਿ ਜਿਹੜੇ ਬੰਦੇ ਇਹਨਾਂ ਦੀ ਤਰਜ਼ ਤੇ ਬੋਲਦੇ ਨੇ ਅਕਾਲੀ ਦਲ ਦੇ ਖਿਲਾਫ ਬੋਲਦੇ ਨੇ ਉਹਨੂੰ ਹੀ ਕੋਈ ਜ਼ਰਾ ਪੰਥਕੀ ਦੇ ਖਿਲਾਫ ਬੋਲਦੇ ਨੇ ਪਰ ਇਹ ਘਟਨਾਵਾਂ ਤੇ ਪਮਾ ਪਟਨਾ ਸਾਹਿਬ ਹੋਵੇ ਪਮਾ ਤਕਸੀ ਜੂਰ ਸਾਹਿਬ ਹੋਵੇ ਪਮਾ ਦਿੱਲੀ ਕਮੇਟੀ ਹੋਵੇ ਪਮਾ ਜਣਾ ਕਮੇਟੀ ਹੋਵੇ ਕਿਤੇ ਨਹੀਂ ਬੋਲਦੇ ਤੇ ਇਹ ਲੋਕ ਦੀ ਅੱਖ ਛਲੀ ਗੁਰਦੁਆਰਾ ਬੰਦ ਕਮੇਟੀ ਅੰਮ੍ਰਿਤਸਰ ਤੇ ਵੀ ਆ ਸੋ ਮੈਂ ਸਮਝਦਾ ਕਿ ਇਹ ਕੰਨਾ ਅਸੀਂ ਬਿਲਕੁਲ ਨਹੀਂ ਹੋਣ ਦੇਵਾਂਗੇ ਤੇ ਜਗਦੀਸ਼ ਮੀਰਾ ਵਾਲੇ ਇਹ ਗੱਲ ਨੂੰ ਠੋਕ ਕੇ ਚਿਹਰਾ ਇਹ ਸਾਰੀ ਗੱਲ ਨੂੰ ਪਰਦਾ ਵੀ ਚੱਕਾਂਗੇ ਤੇ ਇਹਦੇ ਖਿਲਾਫ ਆਵਾਜ਼ ਚੱਕ ਕੇ ਸੁਣਾ ਚੁਗੜਾਂਗੇ ਵੈਰੂ ਚਿੱਕਾ ਕਰਸਾ ਵੈਰੂ ਚਿੱਕਾ